ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਖੜੇ ਹਾਂ ਅਸੀਂ ਬਡਾਲਾ ਪਿੰਡ ਦੇ ਵਿੱਚ, ਜਿੱਥੇ ਜ਼ਮੀਨਾਂ ਪੱਧਰ ਕੀਤੀਆਂ ਜਾ ਰਹੀਆਂ। ਅੱਜ ਤਕਰੀਬਨ ਤਰੀਕ ਜਿਹੜੀ ਹੋ ਚੁੱਕੀ ਨੌਂ ਹੋ ਚੁੱਕੀ ਆ ਤੇ ਸੇਵਾਵਾਂ ਜਿਹੜੀਆਂ ਉਹ ਚੱਲ ਰਹੀਆਂ। ਸੇਵਾਵਾਂ ਦੇ ਵਿੱਚ ਇਸ ਟਾਈਮ ਜਿਹੜਾ ਅੱਜ ਟਰੈਕਟਰਾਂ ਦੇ ਵਿੱਚ ਤੇਲ ਪਿਆ, ਤਕਰੀਬਨ ਪੰਤਾਲੀ ਤੋਂ ਉੱਪਰ ਜਿਹੜੇ ਟਰੈਕਟਰ ਅੱਜ ਜਾ ਚੁੱਕੇ ਆ ਜਿਨ੍ਹਾਂ ਦੇ ਵਿੱਚ ਤੇਲ ਪੈ ਚੁੱਕਾ ਆ। ਇਹ ਰੋਜ਼ ਇੰਨਾ ਤੇਲ ਜਿਹੜੇ ਟਰੈਕਟਰਾਂ ਦੇ ਵਿੱਚ ਪੈਂਦਾ ਆ। ਮੇਰੇ ਨਾਲ ਸਾਡੇ ਅੱਜ ਮੈਂ ਤੁਹਾਨੂੰ ਜਿਹੜੇ ਮਿਲਾਵਾਂਗਾ ਬੁਰਜ ਕਾਹਨ ਸਿੰਘ ਵਾਲੇ ਤੋਂ ਜਿਹੜੇ ਸਾਡੇ ਵੀਰ ਤਕਰੀਬਨ ਪੰਜ ਟਰੈਕਟਰ ਲੈ ਕੇ, ਇੱਕ ਟਰੈਕਟਰ ਕੱਲ੍ਹ ਆ ਰਿਹਾ, ਛੇ ਟਰੈਕਟਰ ਲੈ ਕੇ ਸੇਵਾਵਾਂ ਜਿਹੜੇ ਸਾਡੇ ਵੀਰ ਹੁਣੀ ਨਿਭਾ ਰਹੇ ਆ। ਬਾਕੀ ਜਿਹੜੇ ਜਿਨ੍ਹਾਂ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕੀਤੀਆਂ ਜਾ ਰਹੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਸ ਜ਼ਮੀਨ 'ਚ ਆਪਾਂ ਖੜ੍ਹੇ ਹਾਂ ਸੰਗਤ ਜੀ, ਇਹ ਜ਼ਮੀਨ ਉੱਨੀ ਸੌ ਅਠਾਸੀ ਤੋਂ ਬਾਅਦ ਵੀ ਆਬਾਦ ਨਹੀਂ ਹੋਈ। ਇਹ ਉੱਨੀ ਸੌ ਅਠਾਸੀ ਤੋਂ ਬਾਅਦ, ਕਿਉਂਕਿ ਜਿਹੜਾ ਦਰਿਆ ਆ ਇੱਥੇ ਲਾਗੇ ਦਰਿਆ ਵਗਦਾ ਸੀ, ਇੱਥੇ ਦਰਿਆ ਦੇ ਮਾਰ ਹੇਠ ਜ਼ਮੀਨ ਸੀ। ਦਰਿਆ ਤੀਹ ਸਾਲ ਬਾਅਦ ਤਕਰੀਬਨ ਇੱਥੋਂ ਇੱਕ ਕਿਲੋਮੀਟਰ ਦੂਰ ਚਲਾ ਗਿਆ, ਦੂਰ ਚਲਾ ਗਿਆ। ਇਹ ਪਿੰਡ ਪੈਂਦਾ ਰਾਦਲ ਕੇ ਹੈ ਨਾ ਬਾਈ ਜੀ?
ਹਾਂਜੀ।
ਰਾਦਲ ਕੇ ਪਿੰਡ ਦੇ ਲਾਗਿਓਂ ਦੀ ਜਿਹੜਾ ਦਰਿਆ ਚਲਾ ਗਿਆ। ਇਹ ਜਿਹੜਾ ਬਡਾਲੇ ਦੀ ਹੱਦ ਜਿਹੜੀ ਤੀਹ ਸਾਲ ਬਾਅਦ ਦਰਿਆ ਛੱਡ ਕੇ ਚਲਾ ਗਿਆ। ਇੱਥੇ ਜਦੋਂ ਉੱਨੀ ਸੌ ਅਠਾਸੀ 'ਚ ਹੜ੍ਹ ਆਇਆ, ਉਦੋਂ ਫਿਰ ਇਹਦੇ ਲਾਗਿਓਂ ਦੀ ਦਰਿਆ ਵਗਣ ਲੱਗ ਪਿਆ ਤੇ ਜ਼ਮੀਨਾਂ ਜਿਹੜੀਆਂ ਆਬਾਦ ਨਹੀਂ ਹੋਈਆਂ, ਇਹ ਇਵੇਂ ਹੀ ਪਈਆਂ ਰਹੀਆਂ। ਬਾਕੀ ਪੁੱਛਦੇ ਹਾਂ ਸਾਡੇ ਵੀਰ ਹੋਣਾ ਤੋਂ ਕਿੰਨੀ ਜ਼ਮੀਨ ਆ। ਬਾਕੀ ਜਿਹੜੇ ਮੇਰੇ ਨਾਲ ਵੀਰ ਖੜ੍ਹੇ ਆ, ਇਹ ਠੇਕੇਦਾਰ ਸਾਹਿਬ ਆ ਤੇ ਇਹਨਾਂ ਦੇ ਜਿਹੜੇ ਇਸ ਵੇਲੇ ਪੰਜ ਟਰੈਕਟਰ ਆਏ ਆ ਬੁਰਜ ਕਾਹਨ ਸਿੰਘ ਵਾਲੇ ਤੋਂ, ਤਕਰੀਬਨ ਉੱਨੀ ਸੌ ਲੀਟਰ ਡੀਜ਼ਲ ਜਿਹੜਾ ਇਹ ਆਪਣਾ ਲੈ ਕੇ ਪਹੁੰਚੇ ਆ। ਛੇ ਟਰੈਕਟਰ ਲੈ ਕੇ ਆਏ ਆ। ਪਿੰਡ ਵੱਲੋਂ ਮਾਇਆ ਇਕੱਤਰ ਕੀਤੀ। ਪਹਿਲਾਂ ਇਹ ਤਕਰੀਬਨ ਸਾਡੇ ਕੋਲ ਹੋ ਕੇ ਗਏ, ਇੱਥੇ ਬਡਾਲੇ ਸੇਵਾਵਾਂ ਦੇਖੀਆਂ ਇਹਨਾਂ ਨੇ ਵੀ ਕਿਵੇਂ ਸੇਵਾਵਾਂ ਚੱਲਦੀਆਂ, ਇਹ ਹੋ ਕੇ ਗਏ। ਫਿਰ ਇਹਨਾਂ ਨੇ ਜਾ ਕੇ ਮੇਰੇ ਨਾਲ ਉੱਥੇ ਸੰਪਰਕ ਕੀਤਾ ਵੀ ਬਾਈ ਜੀ ਅਸੀਂ ਜਿਹੜੇ ਟਰੈਕਟਰ ਭੇਜਾਂਗੇ ਪਿੰਡ ਵੱਲੋਂ, ਇਹ ਦੋ ਦੋ ਤਿੰਨ ਤਿੰਨ ਚਾਰ ਚਾਰ ਕਿੱਲਿਆਂ ਵਾਲੇ ਛੋਟੇ ਕਿਸਾਨ ਆ, ਤੇ ਇਹ ਉੱਥੋਂ ਪਿੰਡ ਵੱਲੋਂ ਫਿਰ ਜਿਹੜਾ ਉਹਨਾਂ ਨੇ ਸਾਰੇ ਪਿੰਡ ਨੇ ਸਲਾਹ ਕੀਤੀ ਤੇ ਫਿਰ ਜਿਹੜੇ ਜਿਹੜੇ ਬੰਦਿਆਂ ਨੂੰ ਟਰੈਕਟਰ ਦੇ ਕੇ ਬਾਈ ਜੀ ਹੁਣੀ ਭੇਜੇ ਆ। ਇਹਨਾਂ ਦਾ ਚਲੋ ਛੋਟੇ ਕਿਸਾਨ ਆ, ਇਹਨਾਂ ਨੂੰ ਵੀ ਚਲੋ ਖਰਚਾ ਪਾਣੀ ਦੇ ਰਹੇ ਆ, ਤੇ ਬਾਕੀ ਜਿਹੜਾ ਉਹ ਪਿੰਡ ਵੱਲੋਂ ਇਕੱਤਰ ਕੀਤਾ ਡੀਜ਼ਲ ਜਿਹੜਾ ਨਾਲ ਲੈ ਕੇ ਕਹਿੰਦੇ ਜਿਹੜਾ ਇਹਨਾਂ ਟਰੈਕਟਰਾਂ ਦੇ ਵਿੱਚ ਡੀਜ਼ਲ ਫੂਕੂਗਾ ਉਹ ਸਾਡੇ ਪਿੰਡ ਵੱਲੋਂ ਹੋਊਗਾ। ਦੇਖੋ ਸੇਵਾਵਾਂ ਵੀ ਤੁਸੀਂ ਜਿੱਥੇ ਵੀ ਤੁਸੀਂ ਕਰਾਉਣੀਆਂ ਸੇਵਾਵਾਂ, ਉੱਥੇ ਤੁਸੀਂ ਆਪ ਮੂਹਰੇ ਹੋ ਕੇ ਸੇਵਾਵਾਂ ਕਰਾਓ। ਬਾਕੀ ਬਾਈ ਜੀ ਹੁਣ, ਬਾਈ ਜੀ ਕੀ ਨਾਮ ਆ ਆਪਣਾ?
ਮੇਰਾ ਨਾਮ ਦਿਲਬਾਗ ਸਿੰਘ ਜੀ।
ਦਿਲਬਾਗ ਸਿੰਘ, ਬੁਰਜ ਕਾਹਨ ਸਿੰਘ ਵਾਲਾ ਪਿੰਡ ਤੇ ਤਰੀ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਪਿੰਡ ਬੁਰਜ ਕਾਹਨ ਸਿੰਘ ਵਾਲਾ ਜੀ। ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ। ਤੇ ਪਿੰਡ ਵੱਲੋਂ ਆਏ ਟਰੈਕਟਰ?
ਹਾਂਜੀ, ਪਿੰਡ ਵੱਲੋਂ ਜੀ।
ਅੱਛਾ ਜੀ, ਤੇ ਮਾਇਆ ਇਕੱਤਰ ਕੀਤੀ ਸੀ ਪਿੰਡ ਵਿੱਚ?
ਮਾਇਆ ਇਕੱਠੀ ਕਰੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਫਿਰ ਉਹਨਾਂ ਨੇ ਛੇ ਟਰੈਕਟਰ?
ਹਾਂਜੀ, ਛੇ ਟਰੈਕਟਰ ਭੇਜਿਆ ਜੀ।
ਅੱਛਾ ਜੀ।
ਮੈਂ ਪੰਚਾਇਤ ਵੱਲੋਂ।
ਪੰਚਾਇਤ ਵੱਲੋਂ।
ਹਾਂਜੀ ਹਾਂਜੀ।
ਬਹੁਤ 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 ਮੈਂ ਕਿਹਾ ਧੰਨਵਾਦ। ਸਰਪੰਚ ਸਾਹਿਬ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ, ਬਹੁਤ ਹੀ ਵਧੀਆ ਇਨਸਾਨ, ਸੋਚ ਵਾਲੇ ਇਨਸਾਨ ਆ ਸਰਪੰਚ ਸਾਹਿਬ। ਸਾਰੀ ਪੰਚਾਇਤ ਆਈ ਸੀ ਸਾਡੇ ਬਾਲੀ ਬਾਲੇ ਭਾਜੀ ਸਾਡਾ ਭਰਾ ਹੀ ਆ, ਉਹਨਾਂ ਦੇ ਸਾਰੇ ਉਹਨਾਂ ਦੇ ਸੰਪਰਕ ਦੇ ਵਿੱਚ ਦੀ ਆਏ ਸੀਗੇ ਤੇ ਵੀਡੀਓ ਵੀ ਦੇਖਦੇ ਸੀ ਆਪਣੇ। ਤੇ ਬਾਈ ਜੀ ਸਰਪੰਚ ਸਾਹਿਬ ਦਾ ਕੀ ਨਾਮ ਆ ਜੀ?
ਸਰਪੰਚ ਸਾਹਿਬ ਦਾ ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ। ਪਿੰਡ ਕਿੱਡਾ ਗਾ ਜੀ ਬਾਈ ਜੀ?
ਪਿੰਡ ਤਾਂ ਛੋਟਾ ਹੀ ਹੈ ਜੀ।
ਅੱਛਾ, ਪਿੰਡ ਛੋਟਾ ਹੀ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਪਾਣੀ ਦੇ ਵਿੱਚ ਵੀ ਆਏ ਸੀ ਜਦੋਂ ਪਾਣੀ ਸੀਗਾ ਹਨਾ, ਉਦੋਂ ਵੀ ਆਏ ਸੀ, ਤੁਸੀਂ ਵੀ ਨਾਲ ਸੀਗੇ।
ਹਾਂਜੀ ਹਾਂਜੀ ਹਾਂਜੀ, ਆਏ ਸੀ, ਆਏ ਸੀਗੇ, ਮਿਲ ਤੁਹਾਨੂੰ ਮਿਲ ਕੇ ਗਏ ਸੀ, ਮੈਂ ਨਾਲ ਹੀ ਸੀਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਇਹ ਵੀਰ ਖੜੇ ਆ ਜਿਹੜੇ ਨਾਲ ਆ, ਚਾਰ ਪੰਜ ਜਣੇ ਭਰਾ ਜਿਹੜੇ ਨਾਲ ਉਸ ਪਿੰਡ ਤੋਂ ਆਏ ਹੋਏ ਆ। ਤੇ ਰੋਜ਼ ਤੇਲ ਤੁਸੀਂ ਆਪਣਾ ਜਿਹੜਾ ਲੈ ਕੇ ਆਉਂਦੇ ਉਹ ਉਹ ਪਾਉਂਦੇ ਆ ਨਾ ਵੱਖਰੇ?
ਹਾਂਜੀ, ਉਹ ਵੀ ਪਾਉਂਦੇ ਹਾਂਜੀ ਹਾਂਜੀ।
ਹਾਂਜੀ, ਉਹੀ ਇਹ ਆਪਣੇ ਟਰੈਕਟਰਾਂ ਦੇ ਵਿੱਚ ਜਿਹੜਾ ਡੀਜ਼ਲ ਲੈ ਕੇ ਆਏ ਉਹ ਪਾਉਂਦੇ ਆ। ਬਹੁਤ ਬਹੁਤ ਧੰਨਵਾਦ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਬੁਰਜ ਕਾਹਨ ਸਿੰਘ ਵਾਲੇ ਦੀ ਸਮੂਹ ਸੰਗਤ ਦਾ ਧੰਨਵਾਦ, ਪੰਚਾਇਤ ਦਾ ਧੰਨਵਾਦ, ਇਹਨਾਂ ਭਰਾਵਾਂ ਦਾ ਧੰਨਵਾਦ ਜਿਹੜੇ ਸੇਵਾਵਾਂ ਨਿਭਾ ਰਹੇ। ਬਾਕੀ ਬਾਈ ਜੀ ਹੁਣੀ ਆ। ਵੀਰ ਜੀ ਆਪਣਾ ਨਾਮ ਕੀ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਵਾਹਿਗੁਰੂ ਖਾਲਸਾ ਜੀ ਫਤਿਹ।
ਕੀ ਨਾਮ ਬਾਈ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਅੱਛਾ ਜੀ, ਇਹ ਬਾਈ ਜੀ ਆਪਣਾ ਪਿੰਡ ਕਿਹੜਾ?
ਪਿੰਡ ਆਪਣਾ ਮੇਨ ਬਡਾਲਾ ਸੀ ਜੀ।
ਅੱਛਾ ਜੀ,
ਇਸ ਤੋਂ ਉੱਠ ਕੇ ਸਾਡੇ ਦਾਦਾ ਜੀ ਪਿੰਡ ਕੋਹਾਲੇ ਚਲੇ ਗਏ ਸੀ ਜੀ ਅਤੇ ਉੱਨੀ ਸੌ ਅਠਾਸੀ ਸਾਡੀ ਜ਼ਮੀਨ ਢਹਿ ਗਈ ਸੀ ਜੀ।
ਕੋਹਾਲਿਆਂ ਚਲੇ ਗਏ। ਅੱਛਾ ਜੀ,
ਉਸ ਤੋਂ ਬਾਅਦ ਹੁਣ ਇਹ ਤੁਹਾਡੀ ਮਿਹਰ ਹੋ ਗਈ ਹੈ ਜੀ ਅਤੇ ਸਾਡੀ ਜ਼ਮੀਨ ਤੁਸੀਂ ਪੱਧਰੀ ਕਰਵਾਈ ਜਾਂਦੇ ਆਪਦੇ ਟਰੈਕਟਰ ਲਿਆ ਕੇ ਜੀ।
ਤੇ ਜੇ ਇਹ ਬਸ ਪ੍ਰਮਾਤਮਾ ਦੀ, ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਹਾਂਜੀ ਹਾਂਜੀ।
ਦੇਖੋ ਕਿੱਥੋਂ ਕਿੱਥੋਂ ਆਣ ਕੇ ਤੁਹਾਡੀਆਂ ਪੈਲੀਆਂ ਦੇ ਵਿੱਚ ਸੰਗਤਾਂ ਦੇ ਪੈਰ ਪੈ ਟਰੈਕਟਰ ਚੱਲ ਰਹੇ ਆ।
ਨਹੀਂ ਜੀ, ਇਹ ਤੁਹਾਡੇ
ਇਹ ਇਹ ਇੱਕ ਹੈ ਨਾ।
ਹਾਂਜੀ, ਨਹੀਂ ਨਹੀਂ, ਇਹ ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡਾ ਸਹਿਯੋਗ ਦਾ, ਜਿਹੜਾ ਤੁਸੀਂ ਟਰੈਕਟਰ ਲਿਆ ਕੇ ਸਾਡੀ ਜ਼ਮੀਨ ਪੱਧਰੀ ਕਰੀ ਜਾਂਦੇ ਆ ਜੀ।
ਬਿਲਕੁਲ ਜੀ, ਉੱਨੀ ਸੌ ਅਠਾਸੀ ਦੇ ਵਿੱਚ ਮਾਰ ਹੇਠ ਆਈਆਂ ਜ਼ਮੀਨਾਂ ਬਣੀਆਂ ਹੀ ਨਹੀਂ ਇਹ।
ਹਾਂਜੀ।
ਜੇ ਅੱਜ ਅਸੀਂ ਸਾਰਾ ਬਡਾਲੇ ਦੀਆਂ ਜ਼ਮੀਨਾਂ, ਇਹ ਨਹੀਂ ਉੱਨੀ ਸੌ ਅਠਾਸੀ ਦੀਆਂ ਪਤਾ ਨਹੀਂ ਕਿੰਨੀਆਂ ਕੁ ਉੱਨੀ ਸੌ ਅਠਾਸੀ ਦੀਆਂ ਜ਼ਮੀਨਾਂ ਬਣਾਤੀਆਂ। ਰੋਜ਼ ਪੰਜਾਹ ਪੰਜਾਹ ਟਰੈਕਟਰਾਂ 'ਚ ਤੇਲ ਪੈਂਦਾ, ਰੋਜ਼ ਟਰੈਕਟਰ ਚਾਰੇ ਛਪੇਰੇ। ਮੈਂ ਆਪਣੀ ਟੀਮ ਨੂੰ ਕਹੂੰਗਾ ਟਰੈਕਟਰ ਚੱਲਦਿਆਂ ਦਾ ਦਿਖਾਲੇ, ਕਲਿੱਪ ਲਾਊਗਾ ਸਾਡਾ ਭਰਾ ਵਿੱਚ ਡਰੋਨ ਰਾਹੀਂ ਵੀ ਕਿੱਦਾਂ ਕਿੱਦਾਂ ਇੱਥੇ ਪੈਲੀਆਂ ਪੱਧਰ ਕੀਤੀਆਂ ਤੇ ਕਰ ਦਿੱਤੀਆਂ ਗਈਆਂ। ਇਹ ਸਾਰਾ ਹੀ ਤੁਹਾਡੇ ਸੰਗਤ ਦੇ ਸਹਿਯੋਗ ਨਾਲ ਆ। ਤਕਰੀਬਨ ਪੰਦਰਾਂ ਦਿਨ ਹੋਰ ਕੰਮ ਚੱਲੂਗਾ, ਹਜੇ ਤੱਕ ਕੋਈ ਇਹ ਨਹੀਂ ਕੰਮ ਵੀ ਦੋ ਚਾਰ ਦਿਨ ਦਾ ਕੰਮ ਰਹਿ ਜਾਣਾ, ਕੰਮ ਹੋਰ ਵੀ ਚੱਲੂਗਾ। ਕਿਉਂਕਿ ਤੂਤ ਪਿੰਡ ਦੇ ਲਾਗੇ ਜ਼ਮੀਨ ਆ, ਰਾਦਲਕੇ ਦੀ, ਰਾਮ ਸਿੰਘ ਵਾਲੇ ਦੀ ਨਾਲ ਨਾਲ ਹੱਦ ਦੇ ਜ਼ਮੀਨਾਂ ਪੈ ਰਹੀਆਂ। ਇਹ ਸਾਰੀਆਂ ਹੀ ਪੱਧਰ ਕਰਾਂਗੇ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਤੁਹਾਡਾ ਬਹੁਤ ਹੀ ਵੱਡਾ ਸਹਿਯੋਗ ਆ ਸੰਗਤ ਦਾ, ਇੱਦਾਂ ਹੀ ਬਣਾਈ ਰੱਖਿਓ, ਜੁੜੇ ਰਹੋ ਸੰਸਥਾ ਦੇ ਨਾਲ। ਬਾਕੀ ਭਰਾ ਜੀ ਕਿੰਨੇ ਭਰਾ ਤੁਸੀਂ, ਜ਼ਮੀਨ ਕਿੰਨੀ ਆ ਤੁਹਾਡੀ,
ਜੀ ਵੀਰੇ, ਸਾਡੀ ਇੱਥੇ ਜ਼ਮੀਨ ਨੌ ਕਿੱਲੇ ਆ। ਮੇਰੇ ਡੈਡੀ ਹੋਣੀ ਪੰਜ ਭਾਈ ਆ।
ਕਿੰਨੀ ਕੁ ਪੱਧਰ ਹੋ ਗਈ? ਅੱਛਾ ਜੀ,
ਇਹਦੇ ਚੋਂ ਦੋ ਤਿੰਨ ਕਿੱਲੇ ਥਾਂ ਪੱਧਰਾ ਹੋ ਚੁੱਕਾ ਜੀ ਹੁਣ ਦੋ 'ਚ।
ਅੱਛਾ, ਕਿੰਨੇ ਦਿਨ ਹੋ ਗਏ ਲੱਗਿਆਂ ਨੂੰ ਇੱਥੇ?
ਇੱਥੇ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਹੈ, ਤੀਜਾ ਦਿਨ ਹੋ ਚੁੱਕਾ ਆ ਜ਼ਮੀਨ ਪੱਧਰ ਕਰਦਿਆਂ ਨੂੰ।
ਹਾਂਜੀ।
ਬਾਕੀ ਹੋਰਾਂ ਵੀ ਕਿਸਾਨਾਂ ਨਾਲ ਤੁਹਾਨੂੰ ਮਿਲਾਵਾਂਗੇ ਤੇ ਜ਼ਮੀਨਾਂ ਪੱਧਰ ਹੋ ਰਹੀਆਂ। ਬਾਕੀ ਮੈਂ ਖਾਸ ਕਰਕੇ ਬੁਰਜ ਕਾਹਨ ਸਿੰਘ ਵਾਲੇ ਲਈ ਸਪੈਸ਼ਲ ਅੱਜ ਆਇਆ। ਮੇਰੇ ਕੋਲ ਰੁਝੇਵੇਂ ਸੀ, ਨਹੀਂ ਆ ਹੋਣਾ ਸੀ, ਪਰ ਮੈਂ ਕਿਹਾ ਨਹੀਂ, ਅੱਜ ਇਹਨਾਂ ਪੂਰੇ ਨਗਰ ਦਾ ਧੰਨਵਾਦ ਕਰਨ ਲਈ ਜਾਣਾ ਆ, ਜਿਹੜੇ ਮੇ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਤਾਂ ਉਹਨਾਂ ਨੇ ਪੁਗਾਇਆ ਵੀ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।